ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਸਾਢੇ ਕੁ ਛੇ ਦਾ ਟਾਈਮ ਆ ਤੇ ਮੌਸਮ ਹੈਗਾ ਬਹੁਤ ਵਧੀਆ। ਦੇਖੋ ਜੀ, ਅੱਜ ਆਪਾਂ ਨਾ ਨਵੀਂ ਸਕੂਟਰੀ ਲੈ ਕੇ ਆਏ ਆ ਤੇ ਆਪਾਂ ਨੇ ਹੁਣੀ ਹੁਣੀ ਲੈ ਕੇ ਆਏ ਆ ਤੇ ਬਹੁਤ ਵਧੀਆ ਕਲਰ ਲੱਗਿਆ ਮੈਨੂੰ। ਤੇ ਅਸੀਂ ਨਾ ਇਹਨੂੰ ਚਲਾ ਕੇ ਵੀ ਦੇਖਿਆ, ਬਿਲਕੁਲ ਵੀ ਆਵਾਜ਼ ਨਹੀਂ ਆਉਂਦੀ ਹੈਗੀ। ਇਹ ਨਾ ਪੈਟਰੋਲ ਤੇ ਹੀ ਚੱਲਦੀ ਆ ਤੇ ਇਹਦਾ ਕਲਰ ਵੀ ਹੈਗਾ ਬਹੁਤ ਵਧੀਆ ਤੇ ਰੇਖਾ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਆ। ਦੇਖੋ ਜੀ, ਸਾਨੂੰ ਸਕੂਟਰੀ ਦੀ ਨਾ ਬਹੁਤ ਜ਼ਿਆਦਾ ਲੋੜ ਤੀ। ਜਿਹੜੀ ਸਾਡੀ ਦੂਸਰੀ ਪੁਰਾਣੀ ਸਕੂਟਰੀ ਸੀ ਨਾ, ਉਹ ਪੁਰਾਣੀ ਹੋ ਗਈ ਤੀ। ਉਹਦੇ ਕਰਕੇ ਜੇ ਕਦੇ ਸ਼ਹਿਰ ਸ਼ੁਰ ਨੂੰ ਜਾਣਾ ਤਾਂ ਨਾ ਫਿਰ ਬਹੁਤ ਜ਼ਿਆਦਾ ਔਖਾ ਤਾਂ। ਇਹਦੇ ਕਰਕੇ ਨਾ ਫਿਰ ਅਸੀਂ ਨਾ ਸਕੂਟਰੀ ਅੱਜ ਕਢਾ ਲਿਆਂਦੀ ਆ। ਤੇ ਅੱਜ ਦਿਨ ਵੀ ਬਹੁਤ ਵਧੀਆ ਤਾਂ, ਸੋਮਵਾਰ ਤਾਂ ਸੋਮਵਾਰ ਨੂੰ ਲੋਹਾ ਖਰੀਦਣਾ ਬਹੁਤ ਇਹਨੂੰ ਸ਼ੁਭ ਮੰਨਿਆ ਜਾਂਦਾ ਹੈ। ਦੇਖੋ ਜੀ, ਹੁਣ ਆਪਾਂ ਨੇ ਸਕੂਟਰੀ ਲਿਆ ਕੇ ਨਾ ਹਾਰ ਹੂਰ ਪਾ ਕੇ ਦਿੱਤਾ ਉਹਨਾਂ ਨੇ ਤੇ ਸਰਦਾਰ ਜੀ ਲੈ ਕੇ ਆਏ ਤੇ ਇਕੱਲੇ, ਹੋਰ ਤਾਂ ਕੋਈ ਗਿਆ ਨਹੀਂ ਹੈਗਾ। ਦੇਖੋ ਜੀ, ਇਹਨਾਂ ਨੇ ਹਾਰ ਹੂਰ ਪਾ ਕੇ ਨਾ ਸ਼ੀਸ਼ੇ ਵਗੈਰਾ ਲਾ ਕੇ ਨਾ ਦਿੱਤੇ ਆ। ਤੇ ਹੁਣ ਆਪਾਂ ਸਾਰੀ ਫੈਮਿਲੀ ਦਾ ਕਰਾਉਨੇ ਆ ਮੂੰਹ ਮਿੱਠਾ।
इसको चालू करके दिखा दीजिए।
ਅੱਛਾ, ਮੂੰਹ ਮਿੱਠਾ ਬਾਅਦ ਵਿੱਚ ਤੇ ਕਰੀਏ।
हाँ,
ਲਿਆ ਇਹਨੂੰ ਚਾਲੂ ਕਰਕੇ ਦਿਖਾਉਨੇ ਆ।
इसको चालू।
ਦੇਖੋ ਜੀ, ਇਸ ਤਰ੍ਹਾਂ ਨਾ, ਦੇਖੋ ਜੀ, ਮੈਨੂੰ ਤਾਂ ਇੰਨਾ ਭੇਤ ਵੀ ਨਹੀਂ ਹੈਗਾ ਸਕੂਟਰੀ ਦਾ। ਦੇਖੋ, ਇਹਨੂੰ ਨਾ ਸਾਰਾ ਭੇਤ ਆ, ਕਹਿੰਦੀ ਇੱਥੋਂ ਚਾਲੂ ਹੁੰਦੀ ਹੈ।
देखिए चल गया।
ਆ ਦੇਖੋ, ਕਹਿੰਦੀ ਇੱਥੇ ਤੱਕ ਸੂਈ ਹੈ, ਸਾਰਾ ਇਹਨੂੰ ਪਤਾ ਏ। ਦੇਖੋ, ਚਾਲੂ ਵੀ ਕਰਤੀ ਹੈ। ਚੱਲ ਹੁਣ ਚਲਾ ਕੇ ਵੀ ਦਿਖਾ। ਮੈਨੂੰ ਕਲਰ ਬਹੁਤ ਵਧੀਆ ਆਇਆ। ਪਹਿਲਾਂ ਮੈਂ ਕਿਹਾ ਤਾਂ ਮੈਂ ਕਿਹਾ ਜੇ ਵਾਈਟ ਰੰਗ ਦੀ ਸਕੂਟਰੀ ਲਿਆਂਦੀ ਨਾ, ਕਈ ਵਾਰ ਮਿੱਟੀ ਮੁੱਟੀ ਲੱਗ ਜਾਂਦੀ, ਕੋਈ ਦਾਗ ਲੱਗ ਜਾਂਦਾ ਨਾ, ਫਿਰ ਉਹ ਚਮਕੀ ਜਾਂਦਾ। ਇਹ ਬਲੈਕ ਰੰਗ ਵਧੀਆ ਏ।
इसकी चाबी किधर चला गया?
ਹੁਣ ਖੰਨੇ ਨੂੰ ਜਾਣਾ ਚਾਬੀ ਲੈ ਕੇ।
चालू को करना है।
ਰੇਖਾ, ਹਾਂ, ਆਪਣੀ ਕੈਪ ਲੈ ਲਾ। ਚਲੋ ਜੀ, ਆਪਾਂ ਤੁਹਾਨੂੰ ਨਾ ਸਟਾਰਟ ਕਰਕੇ ਦ- ਦੱਸਦੇ ਆ। ਇਹ ਰੇਸ ਘੱਟ ਦੇ, ਰੇਸ ਘੱਟ ਦੇ। ਆ ਚੱਕ।
देखिए इस तरह चालू होता है।
ਤਾਂ ਤਾਂ ਫਿਰ ਜਾਊਗੀ ਜ਼ਰੂਰ ਖੰਨੇ ਨੂੰ। ਚੱਲ ਬੈਠ ਮੇਰੇ ਪਿੱਛੇ, ਤੈਨੂੰ ਝੂਟੀ ਦਵਾਂ। ਚੱਲ ਬੈਠ ਪਿੱਛੇ। ਜੇ ਗਿਰ ਗਈ ਨਾ, ਲੱਤਾਂ ਲੁੱਤਾਂ ਟੁੱਟ ਗਈਆਂ, ਮੈਂ
इसको पहन लीजिए।
ਚੱਲੀਏ।
हम्म।
ਉਹ ਕਰੀ ਬ- ਫੜ ਕੇ ਬੈਠੀ। ਚੱਲ ਗੇਟ ਖੋਲ ਕੇ ਲਾ ਕੇ।
कोई नहीं, आ जाइए इधर।
दो मिनट, दो मिनट।
इसके अंदर ले जाइए।
नहीं, उसके अंदर नहीं, वो पही को जाएगी।
वापस घुमा के लाइए।
गगन तो इधर से बना।
ਕਰੇਗੀ
हाँ, देख देखता
ਇਹ ਤਾਂ ਕੁਝ ਆਉਂਦਾ ਤਾਂ ਨਹੀਂ। ਚਲਿਏ। ਚੱਲ ਤੇ ਗੇੜਾ ਲਾ ਕੇ ਆਏ ਆ ਜਾ ਕੇ, ਤੈਨੂੰ ਕਿੰਨਾ ਵਧੀਆ ਲੱਗਿਆ?
बहुत अच्छा है, इसको चलाने में बहुत अच्छा लग रहा था।
ਤੇ ਬਿਲਕੁਲ ਵੀ ਆਵਾਜ਼ ਨਹੀਂ ਹੈਗੀ ਤੇ ਬਹੁਤ ਦੌੜਦੀ ਉਹ ਹੈ। ਕਿਤੇ ਪਤਾ ਲੱਗਿਆ ਹੈ? ਦੋ ਤਿੰਨ ਗੇੜੇ ਇੱਧਰ ਪਹੀ 'ਚ ਵੀ ਮਾਰ ਲਏ ਆ, ਵਿਹੜੇ 'ਚ ਵੀ ਚਲਾਈ ਹੈ ਤੇ ਬਹੁਤ ਵਧੀਆ ਹੈ।
नहीं।
ਦੇਖੋ ਜੀ, ਨਵੀਂ ਚੀਜ਼ ਨਵੀਂ ਹੁੰਦੀ ਆ। ਪਹਿਲਾਂ ਜਿਹੜੀ ਸਾਡੀ ਪੁਰਾਣੀ ਸੀ ਨਾ, ਉਹ ਕਦੇ ਖਰਾਬ ਹੋ ਜਾਂਦੀ ਸੀ, ਰਸਤੇ ਦੇ ਵਿੱਚ ਦੋ ਤਿੰਨ ਵਾਰੀ ਉਹਨੇ ਧੋਖਾ ਦਿੱਤਾ। ਨਵੀਂ ਚੀਜ਼ ਪਰ ਆਪਾਂ ਨੇ ਇੱਕ ਵਾਰ ਪੈਸਾ ਲਾ ਦਿੱਤਾ ਹੈ। ਚਲੋ ਜੀ, ਨਾਲੇ ਚੀਜ਼ ਬਣ ਗਈ ਹੈ, ਨਾਲੇ ਆਪਾਂ ਨੂੰ ਜਾਣਾ ਆਉਣਾ ਵੀ ਸੌਖਾ ਹੋ ਗਿਆ ਹੈ। ਸਕੂਟਰੀ ਦੀ ਖੁਸ਼ੀ ਦੇ ਵਿੱਚ ਆਪਾਂ ਕਰਦੇ ਆ ਮੂੰਹ ਮਿੱਠਾ। ਇਹ ਲਿਆਂਦਾ ਤਾਂ ਆਪਾਂ ਨੇ ਡੱਬਾ। ਦੇਖੋ ਜੀ, ਜੇ ਆਪਾਂ ਨੇ ਕੋਈ ਵੀ ਨਵੀਂ ਚੀਜ਼ ਲੈ ਕੇ ਆਉਂਦੇ ਆ ਨਾ, ਤੇ ਮੂੰਹ ਮਿੱਠਾ ਤਾਂ ਬਣਦਾ ਹੀ ਬਣਦਾ ਏ। ਲੈ ਬਈ, ਕਰ ਮੂੰਹ ਮਿੱਠਾ ਰੱਬ ਦਾ ਨਾਮ ਲੈ ਕੇ। ਲੋ ਮੰਮੀ ਜੀ। ਚਲੋ ਜੀ, ਇੱਕ ਆਪਾਂ ਆਪਾਂ ਵੀ ਖਾ ਲਈਏ ਗੁਲਾਬ ਜਾਮਣ। ਗੁਲਾਬ ਜਾਮਣ ਠੰਡੀ ਪਈ ਐ।
दीदी बधाइया हो गया, आपका नया स्कूटी है, अब तो चलना करना घूमने के लिए।
ਵਧਾ ਵਧਾਈਆਂ ਹੋ ਗਈਆਂ, ਗੁਲਾਬ ਜਾਮਣਾ ਮਿਲ ਗਈਆਂ ਖਾਣ ਨੂੰ।
ਹਾਂ, ਤੈਨੂੰ ਵੀ ਵਧਾਈਆਂ ਹੋ ਗਈਆਂ। ਹਾਂ, ਵਧਾਈਆਂ ਹੋ ਗਈਆਂ ਤੇ ਗੁਲਾਬ ਜਾਮਣਾ ਖਾਣ ਵਾਸਤੇ ਮਿਲ ਗਈਆਂ। ਐਦਾਂ ਹੀ ਵਧਾਈਆਂ ਆਉਂਦੀਆਂ ਰਹਿਣ ਤੇ ਮੈਂ ਮਠਿਆਈਆਂ ਖਾਂਦੀ ਰਵਾਂ। ਇੱਕ ਦਿਨ ਨਾ ਸਕੂਟਰੀ ਦੀ ਖੁਸ਼ੀ ਦੇ ਵਿੱਚ ਨਾ ਆਪਾਂ ਸਿਨੇਮੇ ਹਾਲ ਵਿੱਚ ਚੱਲਾਂਗੇ, ਤੈਨੂੰ ਫਿਲਮ ਦਿਖਾ ਕੇ ਲੈ ਕੇ ਆਉਂਗੀ, ਠੀਕ ਆ?
ठीक है।
ਹਾਂ, ਕੰਮ ਨੇ ਤਾਂ ਮੁੱਕਣੇ ਨਹੀਂ ਹੈਗੇ, ਕੰਮ ਤਾਂ ਬਸ ਐਸੀ ਕਦੇ ਆਹ ਕਰ ਲਿਆ, ਕਦੇ ਉਹ ਕਰ ਲਿਆ, ਇਹਦੇ ਵਾਸਤੇ ਟਾਈਮ ਕੱਢਣਾ ਪੈਣਾ ਹੈ, ਠੀਕ ਆ? ਇਹ ਤੈਨੂੰ ਦੇ ਦੀ ਸਕੂਟਰੀ ਦੀ ਪਾਰਟੀ ਹੋ ਗਈ ਹੈ ਤੇਰੀ। ਲੈ ਵੀ ਕੈਮਰਾਮੈਨ, ਤੂੰ ਵੀ ਮਠੇ ਮੂੰਹ ਮਿੱਠਾ ਕਰ। ਇੱਕ ਹੋਰ ਦਵਾਂ ਤੁਹਾਨੂੰ?
नहीं।
ਦਵਾਂ ਮੰਮੀ ਜੀ? ਇੱਕ ਮੈਂ ਹੋਰ ਖਾ ਲਵਾਂ, ਭੁੱਖ ਲੱਗੀ ਹੋਈ ਆ। ਤੇ ਇਹਨਾਂ ਨਾ ਮੂੰਹ ਨੂੰ ਮੂੰਹ ਨੂੰ ਨਾ ਮਿੱਠਾ ਲੱਗਿਆ ਹੀ ਬੁਰਾ ਏ। ਜਿਹੜਾ ਸਕੂਟਰੀ ਦੇ ਹਾਰ ਪਾਇਆ ਹੋਇਆ ਨਾ ਹੈ, ਉਹ ਤੇਰੇ ਪਾ ਦਈਏ?
हम्म। नहीं, हाँ, उसको पहना है, उसके बाद मेरा पहना हैगा।
ਕਾਤੇ? ਚਲੋ ਜੀ, ਹੁਣ ਸਕੂਟਰੀ ਨੇ ਆਪਣਾ ਮਨੋ ਜਿਹੜੇ ਮਾੜੇ ਮੋਟਾ ਹਾਰ ਉਹਨੇ ਪਾ ਕੇ ਦਿੱਤਾ ਤਾਂ ਨਾ ਬਹੁਤ ਵਧੀਆ ਲੱਗਦਾ ਹਾਰ ਪਾਇਆ ਹੋਇਆ ਨਵੀਂ ਸਕੂਟਰੀ ਦਾ ਨਾ। ਇਸ ਤਰ੍ਹਾਂ welcome ਕਰਦੇ ਹੁੰਨੇ ਆ। ਚਲੋ ਹੁਣ ਇਹ ਆਪਾਂ ਹਾਰ ਤਾਰ ਕੇ ਨਾ ਹੁਣ ਆਪਣੇ ਰੇਖਾ ਰਾਣੀ ਦੇ ਪਾ ਦਿੰਨੇ ਹਾਰ। ਇਹਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਦੇਖੋ ਜੀ, ਅਸੀਂ ਇਹ ਵੀ ਲੈ ਕੇ ਆਏ ਆ। ਜਿਵੇਂ ਹੁਣ ਆਪਾਂ ਨੇ ਬਾਜ਼ਾਰ ਬਜ਼ੂਰ ਜਾਣਾ ਹੁੰਦਾ ਨਾ, ਕਈ ਵਾਰ ਖੇਤਾਂ ਕੰਨੀ ਜਾਂਦੇ ਆ, ਫਿਰ ਨਾ ਮੱਛਰ ਮੁੱਛਰ ਤੇ ਨਾ ਬਹੁਤ ਜ਼ਿਆਦਾ ਮੌਜ ਹੈ ਇਹਦੀ। ਹੁਣ ਗਰਮੀ ਦਾ ਸੀਜ਼ਨ ਚੱਲਦਾ ਨਾ। ਚੱਲ ਵੀ ਮੈਂ ਡੱਬਾ ਰੱਖਿਆ ਮਾ।
ਹੁਣ ਆਪਾਂ ਅਰਬੀ ਛਿੱਲ ਲੈਂਦੇ ਹਾਂ, ਇਹਨੂੰ ਨਾ ਚੰਗੀ ਤਰ੍ਹਾਂ ਛਿੱਲ ਕੇ ਰੱਖ ਦਿੰਦੇ ਆ। ਤੇ ਅਰਬੀ ਨੂੰ ਲੱਗਦਾ ਏ ਬਹੁਤ ਜ਼ਿਆਦਾ ਟਾਈਮ ਲੱਗਦਾ ਏ, ਪਰ ਰੇਖਾ ਨਾ ਅੱਜ ਮੋਟੀ ਮੋਟੀ ਅਰਬੀ ਲਿਆਂਦੀ ਆ। ਜਿਹੜੀ ਪਤਲੀ ਪਤਲੀ ਹੁੰਦੀ ਹੈ ਨਾ, ਉਹ ਲੋਟ ਨਹੀਂ ਆਉਂਦੀ ਹੈਗੀ।
उसको छीलने में।
ਛਿੱਲਣੇ ਦੇ ਵਿੱਚ, ਤਾਲਣੇ ਦੇ ਵਿੱਚ ਵੀ ਉਹ ਹੁੰਦਾ ਔਖਾ। ਪਹਿਲਾਂ ਮੈਂ ਸਰ੍ਹੋਂ ਦਾ ਤੇਲ ਲਾਇਆ ਹੱਥਾਂ ਨੂੰ, ਫੇਰ ਨਾ ਖਾਰਸ ਜੀ ਹੋਈ ਜਾਂਦੀ ਆ। ਮੈਂ ਕਿਹਾ ਚੱਲ ਇਹਨੂੰ ਛਿੱਲ ਛੁੱਲ ਕੇ ਨਾ ਚੰਗੀ ਤਰ੍ਹਾਂ ਰੱਖ ਦਿੰਦੀ ਆ, ਇਹ ਸਵੇਰ ਵੇਲੇ ਬਣਾਉਣੀ ਆ ਸਾਜਰੇ, ਫੇਰ ਸੁੱਕੀ ਹੋਈ ਨਾ ਵਧੀਆ ਕੱਟ ਹੋ ਜਾਂਦੀ ਆ। ਹਾਰ ਦੇਖ ਲੈ ਰੇਖਾ ਕਿੰਨਾ ਸੋਹਣਾ, ਇਹ ਵਿਆਹ ਨੂੰ ਪਾਉਣੇ ਹੁੰਨੇ ਮੁੰਡਾ ਕੁੜੀ ਦੇ, ਜਿਹੜਾ ਉਹਨਾਂ ਨੇ ਪਾ ਕੇ ਦਿੱਤਾ ਸਕੂਟਰੀ ਵਾਲਿਆਂ ਨੇ। ਜੇ ਤੇਰਾ ਦਿਲ ਕਰਦਾ ਤੂੰ ਵੀ ਪਾ ਕੇ ਵਿਹੜੇ 'ਚ ਫਿਰ ਲਿਆ ਕਰ।
नहीं नहीं नहीं
ਕਰਦਾ ਤੇ ਵਾਰ ਜਦ ਤੁਹਾਰੀ ਸ਼ਾਦੀ ਹੋਈ ਹੋਣੀ ਆ, ਇਹੋ ਜਿਹਾ ਹਾਰ ਪਾਏ ਹੋਣੇ ਆ।
नहीं, ये वाली नहीं, असली फूल,
ਹੋਰ ਕਿਹੜੇ ਪਾਏ ਤੇ?
असली वाला।
ਅਸੀਂ ਵਾਲੇ ਕਿਹੜੇ ਹੁੰਦੇ, ਫੁੱਲਾਂ ਵਾਲੇ?
हम्म, गुलाब।
ਅੱਛਾ, ਗੁਲਾਬ ਦੇ ਫੁੱਲ ਪਾਉਣੇ ਤੁਹਾਡੇ ਤਾਂ, ਇਹ ਤਾਂ ਵਧੀਆ ਏ। ਇੱਧਰ ਤਾਂ ਇਹੋ ਜਿਹਾ ਹੀ ਪਾਉਣੇ ਆ ਆਪਣੇ ਇੱਧਰ ਪੰਜਾਬ 'ਚ ਤਾਂ। ਸਕੂਟਰੀ ਤਾਂ ਮੌਜ ਹੋ ਗਈ ਰੇਖਾ ਆਪਾਂ ਨੂੰ। ਆਇਆ ਕਿਤੇ ਜਾਣਾ ਹੁੰਦਾ ਤਾਂ ਨਾ, ਹੁਣ ਆਇਆ ਜਿਵੇਂ ਮਰਜ਼ੀ ਆਪਣਾ ਕਿਤੇ ਦੂਰ ਨੇੜੇ ਕਿਤੇ ਮਾੜੀ ਮੋਟੀ ਸ਼ੋਪਿੰਗ ਕਰਨੀ ਹੈ ਨਾ, ਹੁਣ ਮੌਜ ਹੋ ਗਈ ਬਹੁਤ। ਐਂ ਤਾਂ ਉਹ ਕਹਿੰਦਾ ਤਾਂ ਕਹਿੰਦਾ ਚਾਰਜਰ ਵਾਲੀ ਵੀ ਮਿਲ ਜਾਂਦੀ ਆ, ਹੈਂ ਬੈਟਰੀ ਵਾਲੀ। ਅਸੀਂ ਕਿਹਾ ਵੀ ਉਹ ਨਹੀਂ ਅਸੀਂ ਲੈਣੀ ਹੈਗੀ, ਵੀ ਜੇ ਅੱਜ ਕੱਲ੍ਹ ਤਾਂ ਨਵੇਂ ਨਵੇਂ ਸਿਸਟਮ ਜੇ ਆ ਗਏ, ਪਤਾ ਹੀ ਨਹੀਂ ਲੱਗਦਾ ਹੈਗਾ ਕੁਝ ਵੀ। ਪਹਿਲਾਂ ਕਹਿੰਦੇ ਤੇ ਵੀ ਲੁਧਿਆਣੇ ਤੇ ਲੈ ਕੇ ਆਉਂਗੇ, ਹੈਂ, ਫੇਰ ਅਸੀਂ ਕਿਹਾ ਵੀ ਚੱਲ ਹੁਣ ਇੰਨੀ ਦੂਰ ਕਿਹੜਾ ਜਾਊਗਾ, ਵੀ ਖੰਨੇ ਤੇ ਹੀ ਲੈ ਲੈਂਦੇ ਆ, ਹੈਂ, ਚੱਲ ਫੇਰ ਖੰਨੇ ਤੇ ਹੀ ਲਿਆਂਦੀ ਆ। ਉਹ ਜਿਹੜੀ ਬੈਟਰੀ ਵਾਲੀ ਆ ਨਾ, ਉਹਦਾ ਫਿਰ ਐਂ ਹੁੰਦਾ ਉਹਨੂੰ ਚਾਰਜਰ ਕਰੋ ਜੀ, ਹੈਂ। ਇਹ ਠੀਕ ਆ, ਇੱਕ ਵਾਰ ਟੈਂਕੀ ਭਰਾਈ ਆ ਫਿਰ ਮੌਜ ਆ। ਅੱਜ ਸਬਜ਼ੀ ਬਣਾਉਣੀ, ਬਣਾ ਲਈ ਕਿ ਬਣਾਉਣੀ ਆ?
बना ली।
ਅੱਜ ਕੀ ਬਣਾਇਆ?
तोरी का सब्जी।
ਅੱਛਾ, ਰਾਮ ਤੋਰੀਆਂ ਬਣਾਈਆਂ ਹੈ। ਚੱਲ ਵਧੀਆ, ਰਾਤ ਤੈਨੂੰ ਵੀ ਕਵੇਲਾ ਹੋ ਗਿਆ। ਆਹ ਦਿਨਾਂ ਦੇ ਵਿੱਚ ਨਾ ਸਬਜ਼ੀ ਸੁਬਜ਼ੀ ਦਾ ਔਖਾ ਹੀ ਆ। ਕੱਲ੍ਹ ਭਿੰਡੀਆਂ ਬਣਾਈਆਂ, ਅੱਜ ਅਰਬੀ, ਚੱਲ ਕੱਲ੍ਹ ਨੂੰ ਫੇਰ ਕੁਛ ਦੇਖ ਲਾਂਗੇ। ਕਹਿੰਦੇ ਸਾਗ ਬਹੁਤ ਆਇਆ ਪਿਆ ਖੰਨੇ 'ਚ ਤਾਂ, ਕਹਿੰਦੇ ਕਹਿੰਦੇ ਉਹਦਾ ਇਹ ਤੋੜੀਏ ਦਾ ਸਾਗ ਆ, ਪਾਲਕ ਵੀ, ਧਨੀਆ ਵੀ, ਮੇਥੇ ਵੀ। ਮੈਂ ਕਿਹਾ ਸਟੋਰਾਂ 'ਤੇ ਆਇਆ ਵਾ ਹੋਣਾ ਸਮਾਨ।
हाँ।
ਬਹੁਤ ਵਧੀਆ ਕਹਿੰਦੇ, ਰੇਹੜੀਆਂ ਭਰੀਆਂ ਪਈਆਂ ਕਹਿੰਦੇ ਖੰਨੇ ਤਾਂ ਬੜੀ ਮੰਡੀ 'ਚ।
ਫਿਰ ਉਹਦੇ ਬਣਾ ਲਓ।
ਦੇਖਾਂਗੇ ਇੱਕ ਦਿਨ ਲੈ ਕੇ ਆ ਕੇ ਨਾ ਬਣਾਵਾਂਗੇ।
ਇਹ ਲੋਕ ਲੋਕ ਬਣਾਉਂਦੇ ਹੀ ਆ।
ਮੈਂ ਤਾਂ ਆਏ ਤਾਂ ਖਾਈ ਜਾਂਦੇ ਆ। ਨਾਲੇ ਰੇਖਾ ਦਾ ਵੀ ਦਿਲ ਕਰੀ ਜਾਂਦਾ ਮੈਂ ਸਾਗ ਖਾਣਾ, ਮੈਂ ਸਾਗ ਖਾਣਾ।
ਕਿਲੋ ਆਟਾ ਲਿਆ ਵਾ।
ਨਾ ਉਹਦਾ ਉਹ ਥੈਲੀ ਉਹ ਲਿਆਵੇ ਲੱਡੂ ਦੇ ਆਟੇ ਦੀ, ਉਹ ਆਟਾ ਵਧੀਆ ਹੁੰਦਾ, ਨਾਲੇ ਨਾਲ ਨੂੰ ਸਾਗ ਨਾਲ ਮੱਕੀ ਦੀ ਰੋਟੀ ਤਾਂ ਵਧੀਆ ਲੱਗਦੀ ਹੈ। ਕੁੱਕਰ 'ਚ ਬਣਾਵਾਂਗੇ, ਚੁੱਲ੍ਹੇ 'ਤੇ ਕਿਹੜਾ ਇੰਨਾ ਉਹ ਕਰੂਗਾ, ਮਿੰਟ ਦੇ ਵਿੱਚ ਸਾਗ ਬਣ ਜਾਣਾ। ਅਰਬੀ ਦੀ ਸਬਜ਼ੀ ਪਰ ਲੱਗਦੀ ਬਹੁਤ ਸਵਾਦ ਆ ਜੇ ਤਰੀ ਵਾਲੀ ਬਣਾਵੇ ਨਾ। ਸੁੱਕੀ ਸਬਜ਼ੀ ਤਾਂ ਮੈਂ ਕਦੇ ਨਹੀਂ ਖਾਧੀ ਹੈਗੀ। ਜਦ ਵੀ ਬਣਾਉਂਦੇ ਨਾ ਰੇਖਾ, ਤਰੀ ਵਾਲੀ ਉਹ ਸਬਜ਼ੀ ਬਣਾਉਣੀ ਆ।
इसकी इसकी सूखी सब्जी भी अच्छा लगता।
ਉਹ ਵੀ ਫਿਰ ਆਏ ਆ ਨਾ, ਹੁਣ ਸਰਦਾ ਨਹੀਂ ਨਾ ਹੈਗਾ। ਹੁਣ ਦੋ ਤਾਂ ਦਿਹਾੜੀਏ ਹੋ ਗਏ, ਫਿਰ ਆਪਣਾ ਟੱਬਰ ਹੋ ਗਿਆ, ਫਿਰ ਸਰਦਾ ਨਹੀਂ ਹੈਗਾ।
आपका सूट जो था वो हो गया तैयार।
ਲਓ, ਉਹ ਕਿੱਥੇ ਹੋਇਆ ਹਲੇ? ਸਵੇਰ ਦਾ ਤਾਂ ਬਸ ਟਾਈਮ ਹੀ ਨਹੀਂ ਲੱਗਿਆ ਹੈਗਾ। ਬਸ ਰੋਟੀ ਬਣਾਈ, ਦਾਲ ਬਣਾਈ ਆ, ਬਸ ਫੇਰ ਪ੍ਰੈਸ ਕਰਨ ਲੱਗ ਗਈ, ਆਹੀ ਕੰਮ ਧੰਦਾ ਕਰਿਆ। ਐਨੇ ਨੂੰ ਕਹਿੰਦੇ ਸਕੂਟਰੀ ਲੈ ਕੇ ਆਉਣੀ ਆ, ਫੇਰ ਸਕੂਟਰੀ ਦੀ ਖੁਸ਼ੀ ਹੋ ਗਈ। ਫਿਰ ਚ- ਕਮੀਜ਼ ਨੂੰ ਤਾਂ ਹੱਥ ਲੱਗਿਆ ਨਹੀਂ ਹੈਗਾ। ਫਿਰ ਆ ਕੇ ਨਿਆਣੇ ਵੀ ਚਲਾਉਣ ਲੱਗ ਗਏ ਸਕੂਟਰੀ, ਚੱਲ ਫਿਰ ਦੇਖਣ ਲੱਗ ਗਏ। ਫਿਰ ਆਪਾਂ ਨੇ ਵੀ ਫਿਰ ਆਪਾਂ ਵੀ ਗੇੜੇ ਗੂੜੇ ਲੱਤੇ ਆ, ਇੱਕਣੇ ਟਾਈਮ ਲੰਘ ਗਿਆ। ਹੁਣ ਕੱਲ੍ਹ ਨੂੰ ਬਣਾਉਂਗੀ ਨਾ, ਕਰੂੰਗੀ ਕੱਲ੍ਹ ਨੂੰ ਪੂਰਾ। ਚਲੋ ਜੀ, ਫਿਰ ਸਾਡੀ ਵੀਡੀਓ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਸਾਡੀ ਤਾਂ ਗੱਲਾਂ ਬਾਤਾਂ ਇੱਕਣ ਮੁੱਕਣੀਆਂ ਨਹੀਂ ਹੈਗੀਆਂ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਦੇਖੀ, ਕੱਲ ਇੱਕ ਭੈਣ ਮੇ ਭੈਣ ਨੇ ਮੈਸੇਜ ਕੀਤਾ ਏ, ਹੈਂ, ਕਹਿੰਦੀ ਮਨਜੀਤ ਦੀਦੀ ਤਾਂ ਕਹਿੰਦੀ ਆ ਵੀ ਤੂੰ ਬੋਲ ਪਾ, ਹੈਂ। ਕਹਿੰਦੇ ਰੇਖਾ ਦੇ ਵਿੱਚ ਤਾਂ ਕਹਿੰਦੇ ਮਜਾਜ ਏ ਬਹੁਤ ਹੈ, ਕਹਿੰਦੇ ਕਹਿੰਦੇ ਬਿਲਕੁਲ ਵੀ ਕਹੇ ਤੇ ਨਹੀਂ ਬੋਲਦੀ ਹੈਗੀ। ਤੂੰ ਅਕਸਰ ਨੂੰ ਮਾੜਾ ਮੋਟਾ ਤਾਂ ਕੋਈ ਗੱਲਬਾਤ ਕਰਿਆ ਕਰ। ਰਾਤ ਭੈਣ ਨੇ ਮੈਸੇਜ ਕਰਿਆ ਏ, ਕਹਿੰਦੇ ਇੰਨਾ ਵੀ ਨਹੀਂ ਬੰਦੇ ਦੇ ਵਿੱਚ ਕਹਿੰਦੇ ਮਜਾਜ ਚਾਹੀਦਾ ਹੈਗਾ।
करती तो है।
ਹੁਣ ਤਾਂ ਗੁਲਾਬ ਜਾਮਣਾ ਵੀ ਖਾਧੀਆਂ ਹੋਈਆਂ, ਹੁਣ ਤਾਂ ਮਾੜਾ ਮੋਟਾ ਹੈਲੋ ਹਾਏ ਕਹਦੇ।
हेलो हाय बाय बाय, मिलते हैं अगली वीडियो पे।
ਐਂ ਕਹਿੰਦੇ ਨਹੀਂ।